ਨਾਮ ਆਪਣਾਰ ਕੀ ਗੱਲ ਹੋਈ ਏ ਸਾਰੇ ਮੈਂ ਜੀ ਗੁਰਦੀਪ ਸਿੰਘ ਹਲਕਾ ਕਾਦੀ ਜੂਧ ਪ੍ਰਧਾਨਾ ਵਾਲੇ ਪਾਰਟੀ ਕਾਂਗਰਸ ਦੇ ਮਜੂਦਾ ਸਰਪੰਚ ਨੇ ਜੀ ਮੇਰੇ ਫਾਰਮ ਦੇ ਉੱਤੇ ਆ ਕੇ 10 15 ਬੰਦੇ ਲੈ ਕੇ ਹਮਲਾ ਬੋਲ ਦਿੱਤਾ ਜੀ ਜਿਨ੍ਹਾਂ ਦੀ ਸਰਕਾਰੀ ਸਕੂਲ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਕਮਰੇ ਵਿੱਚ ਰਿਕਾਰਡਿੰਗ ਜਿਹੜੀ ਆ ਉਹ ਆ ਗਈ ਆ ਸਾਡੇ ਫਾਰਮਾਨ ਨੂੰ ਆਉਂਦਿਆਂ ਇਹਨਾਂ ਨੇ ਆ ਕੇ ਲਲਕਾਰਾ ਮਾਰਿਆ ਬਾਹਰ ਆਓ ਤੁਹਾਨੂੰ ਦੱਸੀ ਅਸੀਂ ਦੋ ਹੀ ਜਾਣੇ ਦੋਵੇਂ ਭਰਾ ਸਾਡੇ ਤੇ ਹਮਲਾ ਕਰਤਾ ਉਹ ਮੇਰੇ ਭਰਾ ਦੇ ਸੱਟਾਂ ਮਾਰ ਕੇ ਉਹਨੂੰ ਮਾਰਤਾ ਨੂੰ ਕਹਿੰਦੇ ਇੱਕ ਨੂੰ ਤੇ ਮਾਰਤਾ ਹੁਣ ਤੇਰੀ ਵਾਰੀ ਆ ਉਹਨੂੰ ਆਪਣੇ ਵੱਲੋਂ ਜਾਨੂ ਮਾਰ ਕੇ ਸੁੱਟ ਗਿਆ ਜੀ ਮੇਰੇ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ ਮੇਰੇ ਫਾਰਮ ਤੇ ਫੀਲਡ ਲੈਂਡ ਆਏ ਸੀ ਬਲਜੋਤ ਸਿੰਘ ਤੇ ਹਰਪਾਲ ਸਿੰਘ ਉਹ ਸਾਨੂੰ ਛਡਾਉਣ ਵਾਸਤੇ ਆਏ ਆ ਉਹਨਾਂ ਦੇ ਵੀ ਇਹਨਾਂ ਸਟਾ ਮਾਰੀਆਂ ਨੇ ਜੀ ਇਹਨਾਂ ਨੇ ਬਾਅਦ ਵਿੱਚ ਜ਼ਖਮੀ ਹੋਏ ਆ ਅਸੀਂ 4 ਜਣੇ ਜ਼ਖਮੀ ਹੋਏ ਆ ਜੀ ਉਹ ਕਿੰਨੇ ਜਣੇ ਸੀ ਉਹ ਲਗਭਗ 10 ਤੋਂ 15 15 ਜਣੇ ਸੀ ਜੀ ਕੈਮਰਾ ਦੇ ਵਿੱਚ ਸਾਰੀ ਰਿਕਾਰਡਿੰਗ ਹੋ ਗਈ ਉਹਨਾਂ ਦੀ ਉਹਨਾਂ ਬਾਅਦ ਵਿੱਚ ਆਪਣੇ ਆਪ ਸੱਟਾਂ ਲਾ ਕੇ ਸੈਲਫ ਸੱਟਾਂ ਲਾ ਜੇ 9 ਵਜੇ ਝਗੜਾ ਆ 10 ਵਜੇ ਉਹ ਐਡਮਤ ਹੋਇਆ ਜੀ ਅੱਡੀ ਪ੍ਰਸ਼ਾਸਨ ਨੇ ਕੀ ਮੰਗਾ ਵੀ ਉਹਦੀ ਵੀ ਇਹਨੂੰ ਪਿਆਰੀ ਕਰਕੇ ਜਿੰਨੇ ਵੀ ਸੱਟਾਂ ਲਾਈਆਂ ਜਿੱਦਾਂ ਵੀ ਉਹਨਾਂ ਲਵਾਈਆਂ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਏ ਜੀ ਤੇ ਪ੍ਰਸ਼ਾਸਨ ਨੂੰ ਗੁੰਮਰਾ ਕਰ ਰਹੇ ਨੇ ਉਹ ਮੀਡੀਆ ਸਾਹਮਣੇ ਆਏ ਸੀ ਉਹਨਾਂ ਨੇ ਕਹਿ ਦਿੱਤੀ ਤੁਸੀਂ ਇਲੈਕਸ਼ਨ ਹਾਰ ਗਏ ਸੀ ਸਰਪੰਚੀ ਦੀ ਚੋਣ ਹਾਰ ਗਏ ਸੀ ਇਸ ਲਈ ਇਸ ਹਾਰ ਦਾ ਬਦਲਾ ਲੈਣ ਲਈ ਖਾਮਾ ਕੀਤਾ ਨੇ ਜੀ ਅਹੀਂ ਤੇ ਆਪਣੇ ਫਾਰਮ ਤੇ ਜੀ ਇਹ ਆਪ ਆਏ ਨੇ ਸਾਰੀ ਰਿਕਾਰਡਿੰਗ ਜਿਹੜੀ ਹੈ ਸਰਕਾਰੀ ਸਕੂਲ ਦੇ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ ਜਿਹਨਾਂ ਦੀ ਆਉਂਦੇ ਨੇ ਤੇ 23 ਹਜ਼ਾਰ ਲੈ ਕੇ 10 ਤੋਂ 15 ਜਾਣੀ ਆਏ ਨੇ 15 ਜੀ ਜਾਣੇ ਇਹਨਾਂ ਨੇ ਆ ਕੇ ਹਮਲਾ ਕੀਤਾ ਵਾ ਸਾਰਾ ਕੁਝ ਉਹ ਵੀਡੀਓ ਦੇ ਵਿੱਚ ਆ ਰਿਹਾ ਵਾ ਸਾਹਮਣੇ ਦੇਖ ਰਿਹਾ ਤੇ 23 ਹਜ਼ਾਰ ਲੈ ਕੇ ਆਉਂਦੇ ਜੀ ਇਹ بڑے ਦਿਨਾਂ ਦਾ ਪ੍ਰੋਗਰਾਮ ਬਣਾਉਂਦੇ ਸੀ ਜੀ ਸਾਨੂੰ ਕਹਿਣ ਦਾ ਦੋ ਤਿੰਨ ਵਾਰ ਮੇਰੇ ਭਰਾ ਨੂੰ ਪਹਿਲਾਂ ਵੀ ਇਹ ਪਏ ਨੇ ਅੰਦਰ ਖਾਸਾਂ ਦਿੱਤੀਆਂ ਜੀ ਇਹਨਾਂ ਦੇ ਉੱਤੇ ਦੋ ਤਿੰਨ ਵਾਰ ਉਹਨਾਂ ਦਾ ਰਾਹ ਰੋਕਿਆ ਉਹਨੂੰ ਸੱਟਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਨੇ ਭੱਜ ਕੇ ਜਾਣਾ ਬਚਾਈਏ ਜੀ ਆਪਾਂ ਨੇ ਪੁਲਿਸ ਕਹੇ 15-20 ਬੰਦੇ ਸੀ ਪੁਲਿਸ ਨੇ ਪੰਜ ਦੇ ਖਿਲਾਫ ਹਮਲਾ ਦਰਸ ਕੀਤਾ ਬਾਕੀ ਅਸੀਂ ਜੀ 12 ਜਾਣੇ ਦੇ ਕੋ ਜਾਨ ਪਛਾਤੇ ਹੀ 12 ਜਾਣਿਆਂ ਦੇ ਭਾਈ ਨੇ ਵਾਹੀ ਨਾਂ ਲਿਆ ਜੀ ਆਹ ਬੰਦੇ ਜੋ ਮੇਰੀ ਪਛਾਣ ਚਾਏ ਉਸ ਟਾਈਮ ਮੌਕੇ ਦੇ ਜੀ ਬਾਕੀ ਉਹ ਵੀਡੀਓ ਦੇ ਵਿੱਚ ਸਾਰੇ ਜਾਨੇ ਦਿਖ ਰਹੇ ਆ ਜੀ ਜੋ ਜੋ ਬੰਦੇ ਵੀ ਤੇ ਧਾਰ ਹਥਿਆਰ ਲੈ ਕੇ ਆ ਰਹੇ ਆ ਉਹ ਫਾਰਮ ਵੱਲੋਂ ਆ ਰਹੇ ਆ ਜੀ ਉਹ ਔਰ ਆਡੇ ਸੱਟਾ ਮਾਰ ਕੇ ਉਹ ਠੀਕ ਠਾਕ ਵਾਪਸ ਜਾਂਦੇ ਹੋ ਵੀ ਉਸ ਵੀਡੀਓ 'ਚ ਦਿਖ ਰਹੇ ਆ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਮੰਗ ਕਰਦੇ ਜੀ ਇਨਸਾਫ ਕੀਤਾ ਜਾਵੇ ਜਿਹੜਾ ਇਹਨਾਂ ਨੇ ਆਪਣੇ ਆਪ ਸੱਟਾਂ ਲਾ ਕੇ ਆਪ ਐਡਮਿਟ ਹੋਏ ਆ ਡਾਕਟਰ ਸਾਹਿਬ ਨੂੰ ਅਨੁਸਾਰੀਆਂ ਅਨੁਸਾਰੀਆਂ ਗੱਲਾਂ ਪਤਾ ਨੇ ਜੀ ਇਹਨਾਂ ਨੂੰ ਇੰਨਾਂ ਨੇ ਰੋਜ਼ ਇਹ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ ਤੁਸੀਂ ਇੰਨੀ دیر ਬਾਅਦ ਮੀਟਰ ਦੇ ਸਾਹਮਣੇ ਕਿਉਂ ਆ ਰਹੇ ਹੋ ਅਸੀਂ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਸੀ ਜੀ ਮੇਰਾ ਭਰਾ ਜੀ ਵੀ ਗੁਰਸਰਨ ਸਿੰਘ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਉਹ ਆਈਸੀਯੂ 'ਚ ਆ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਆ ਜੀ ਪਿੰਡ ਸੰਦਨੀ ਥਾਣਾ ਧਾਰਿਆ 'ਚ ਜਿਹੜੀ ਇਹ ਦੋ ਪਿੰਡ ਦੇ ਹੀ ਆ ਜਿਹੜੇ ਉਹਨੇ ਸਿਕੂਨ ਦਾ ਆਪਸ 'ਚ ਲੜਾਈ ਚੜਾਇਆ ਤੇ ਉਸ ਸੰਬੰਧੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ ਐ ਐਮਐਲਏ ਵੀ ਆ ਗਈਆਂ ਨੇ ਤੇ ਉਸ ਤੋਂ ਜਿਹੜੀ ਅਸੀਂ ਐਫ ਆਈ ਆ ਦਰਜ ਕੀਤੀ ਹੈ ਸਰ ਮੇਰੀ ਗੱਲ ਤੋਂ ਜਿਹੜਾ ਤੁਹਾਨੂੰ ਇਹ ਕੋਈ ਨਾ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੀ ਕੋਈ ਆਪਸੀ ਸੀਗੀ ਕੋਈ ਖਿਚਤਾਨ ਉਸ ਤੋਂ ਉਸੇ ਤਹਿਤ ਜਿਹੜਾ ਇਹਨਾਂ ਦੀ ਇਹ ਲੜਾਈ ਹੋਈ ਇਹ ਜਿਹੜਿਆਂ ਦੇ ਪਰਚਾ ਨੇ ਇਹ ਗੁਰਦੀਪ ਸਿੰਘ ਦੇ ਬਿਆਨਾਂ ਦੇ ਅਹੀਂ ਐ ਜੇ ਐਫ ਆਈ ਆ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜਿਹਨਾਂ ਨਾਮ ਲਖਾਏ ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੂੰ ਐਫ ਆਈ ਆ ਦਰਜ ਕੀਤੀ ਹੈ